ਤੇ ਜਵਾਬਦੇਹੀ ਕੀ ਬਣੀ? ਤਿੰਨ ਮਹੀਨੇ ਦੇ ਵਿੱਚ ਵਿੱਚ ਸਰਕਾਰ ਦਾ ਐਮਪੀ ਹਾਰ ਗਿਆ ਤੁਹਾਡੇ ਸਾਹਮਣੇ। ਤੇ ਅੱਜ ਅੱਧੀ ਸਰਕਾਰ, ਜਿਹੜੇ ਕਹਿੰਦੇ ਸੀ ਵੀ ਕਰਪਸ਼ਨ ਸਾਨੂੰ ਬਰਦਾਸ਼ਤ ਨਹੀਂ, ਉਹਨਾਂ ਦੀ ਅੱਧੀ ਸਰਕਾਰ ਕਰਪਸ਼ਨ ਦੇ ਦੋਸ਼ਾਂ 'ਚ ਅੰਦਰ ਆ। ਔਰ ਦਿੱਲੀ ਵਾਲੇ ਜਿਹੜੇ ਕਹਿੰਦੇ ਸੀ ਅਸੀਂ ਤਾਂ ਰੈਵੋਲੂਸ਼ਨ ਲੈ ਕੇ ਆਵਾਂਗੇ, ਅਸੀਂ ਤਾਂ ਨਵੇਂ ਤਰੀਕੇ ਦੀ ਰਾਜਨੀਤੀ ਕਰਾਂਗੇ, ਅਸੀਂ ਤਾਂ ਸਭ ਕੁਝ ਬਦਲ ਦਾਂਗੇ, ਉਹਨਾਂ ਦੀ ਸਰਕਾਰ ਤੇ ਉਹਨਾਂ ਦਾ ਮੁੱਖ ਮੰਤਰੀ ਕਰਪਸ਼ਨ ਦੇ ਦੋਸ਼ ਅੰਦਰ। ਸੋ ਇਹ ਕਹਿਣ ਦੇ ਤੇ ਦਿਖਾਉਣ ਦੀਆਂ ਹੋਰ ਗੱਲਾਂ ਹੁੰਦੀਆਂ। ਕਿਸੇ ਨੂੰ ਕਹਿ ਦੇਣਾ ਮਾੜਾ ਸੌਖਾ ਜਿਹਾ ਹੀ ਆ, ਜਿੰਨਾ ਮਰਜ਼ੀ ਐਲੀਗੇਸ਼ਨ ਕਿਸੇ ਤੇ ਲਾ ਦਿਓ, ਸਫਾਈਆਂ ਦੇਈ ਜਾਵੇ ਅਗਲਾ। ਬਹੁਤ ਕੁਛ ਇਹਨਾਂ ਨੇ ਇਦਾਂ ਦਾ ਕੀਤਾ ਜਿਹੜਾ ਜਿਹਦੇ ਨਾਲ ਸਾਡੀ ਮਾਂ ਪਾਰਟੀ ਨੂੰ ਕਮਜ਼ੋਰ ਕੀਤਾ ਗਿਆ। ਅੱਜ ਤੁਹਾਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਦੇਖੋ, ਮਾਂ ਪਾਰਟੀ ਨੂੰ ਕਮਜ਼ੋਰ ਕਰਨ ਵਾਸਤੇ ਸਰਕਾਰਾਂ ਦੀਆਂ ਏਜੰਸੀਆਂ, ਸਰਕਾਰਾਂ ਕੇਂਦਰ ਦੀਆਂ ਬਹੁਤ ਜ਼ੋਰ ਲਾ ਰਹੀਆਂ ਔਰ ਉਹ ਬਹੁਤ ਵੱਡੀ ਸਕੀਮ ਦੇ ਵਿੱਚ ਨੇ ਵੀ ਪੰਜਾਬ ਨੂੰ ਵੀ ਜੰਮੂ ਕਸ਼ਮੀਰ ਦੀ ਤਰ੍ਹਾਂ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾ ਦਈਏ। ਕੁਝ ਜ਼ਿਲ੍ਹੇ ਆ ਗੁਰਦਾਸ ਤੋਂ ਗੁਰਦਾਸਪੁਰ, ਪਠਾਨਕੋਟ ਨੂੰ ਜੰਮੂ ਕਸ਼ਮੀਰ ਨਾਲ ਲਾਉਣ ਨੂੰ ਫਿਰਦੇ ਆ, ਇਧਰਲੇ ਬੰਨੇ ਅਬੋਹਰ ਫਾਜ਼ਿਲਕਾ ਨੂੰ ਇੱਧਰ ਰਾਜਸਥਾਨ ਨਾਲ ਲਾਉਣ ਨੂੰ ਫਿਰਦੇ ਆ, ਤੇ ਇਹਨੂੰ ਛੋਟਾ ਜਿਹਾ ਸੂਬਾ ਬਣਾ ਕੇ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾਉਣ ਨੂੰ ਫਿਰਦੇ। ਬਣਾ ਕਿਉਂ ਨਹੀਂ ਪਾ ਰਹੇ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਬੈਠਾ ਮੂਹਰੇ। ਅਕਾਲੀ ਦਲ ਨੂੰ ਬਦਨਾਮ ਕਰੀਏ, ਲੋਕਾਂ ਦੀ ਨਜ਼ਰ 'ਚ ਇੰਨਾ ਕੁ ਨੀਵਾਂ ਕਰ ਦਈਏ ਵੀ ਲੋਕ ਇਹਦੇ ਪਿੱਛੇ ਹਟ ਜਾਣ, ਤੇ ਫਿਰ ਅਸੀਂ ਮਨਮਾਨੀਆਂ ਕਰੀਏ। ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਆਪਣੀ ਮਾਂ ਪਾਰਟੀ ਹੈ, ਕਿਸੇ ਵੀ ਸੂਬੇ ਦੀ ਮਾਂ ਪਾਰਟੀ ਹੋਵੇ, ਲੋਕਲ ਪਾਰਟੀ ਹੋਵੇ, ਸੂਬੇ ਦਾ ਬਿਹਤਰ ਸੋਚ ਸਕਦੀ ਹੈ, ਬਿਹਤਰ ਕਰ ਸਕਦੀ ਹੈ। ਕੰਮ ਕਰਨ ਵਾਲੇ ਤੋਂ ਗਲਤੀਆਂ ਵੀ ਹੁੰਦੀਆਂ ਨੇ, ਇਹ ਨਹੀਂ ਵੀ ਕੰਮ ਕਰਨ ਵਾਲਾ ਕੰਮ ਪਰਫੈਕਟ ਹੁੰਦਾ। ਮਨੁੱਖ ਆਪਾਂ ਆਪਾਂ ਬੰਦੇ ਆ, ਆਪਾਂ ਜੇ ਕੰਮ ਕਰਦੇ ਆ ਰਾਜਨੀਤੀ ਦੇ ਵਿੱਚ ਆ, ਵੋਟਾਂ ਦਾ ਲਾਲਚ ਵੀ ਆ ਵੀ ਵੋਟਾਂ ਵਧਾਈਏ। ਵੋਟਾਂ ਵਧਾਉਣ ਦੇ ਚੱਕਰ ਦੇ ਵਿੱਚ ਕਈ ਵਾਰੀ ਗਲਤੀ ਵੀ ਕਰ ਜਾਂਦਾ ਮਨੁੱਖ, ਪਰ ਉਹ ਇਹ ਨਹੀਂ ਕਹਿੰਦਾ ਵੀ ਸਾਡੇ ਲੋਕਾਂ ਦਾ ਮਾੜਾ ਹੋਵੇ। ਕੋਈ ਵੀ ਸਰਕਾਰ ਚੰਗੀ ਚੱਲਦੀ ਹੋਵੇ, ਉਹ ਚਾਹੂਗਾ ਵੀ ਮੇਰੀ ਸਰਕਾਰ ਦੇ ਦੌਰਾਨ ਮੇਰੀ ਬਦਨਾਮੀ ਹੋਵੇ? ਕੋਈ ਵੀ ਨਹੀਂ ਇਨਸਾਨ ਚਾਹੁੰਦਾ ਨਹੀਂ, ਪਰ ਕੋਈ ਵਾਰੀ ਹਾਲਾਤ ਐਸੇ ਬਣ ਜਾਂਦੇ ਨੇ, ਮਾਹੌਲ ਐਸਾ ਬਣਾ ਦਿੱਤਾ ਜਾਂਦਾ ਜਿਹਦੇ ਕਰਕੇ ਇਸ ਤਰ੍ਹਾਂ ਦੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਜਾਂਦਾ। ਸੋ ਪਿਛਲੇ ਸਮੇਂ ਹੋਇਆ। ਸੋ ਇਸ ਕਰਕੇ ਤੁਹਾਨੂੰ ਕਹਿੰਦਾ ਵੀ ਇਹ ਸਭ ਕੁਝ ਸ਼ੜਯੰਤਰ ਸੀ।
ਧਰਮ ਦਾ ਸਭ ਤੋਂ ਸ਼੍ਰੋਮਣੀ ਸ਼੍ਰੋਮਣੀ ਸਥਾਨ ਜਿੱਥੇ ਹਮਲਾ ਕੀਤਾ ਸੀ ਔਰ ਕਰਫਿਊ ਲਾ ਕੇ ਸੱਚੀ ਹੋਰ ਗੁਰਦੁਆਰੇ ਘੇਰੇ। ਸੋ ਕੋਈ ਵੀ ਸਿਆਣਾ ਤੇ ਧਰਮ ਨੂੰ ਮੰਨਣ ਵਾਲਾ ਗੁਰੂ ਘਰ ਦਾ ਪ੍ਰੇਮੀ, ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਜੈਨੀ, ਦਲਿਤ ਹੋਵੇ, ਕਦੇ ਵੀ ਨਹੀਂ, ਕਦੇ ਵੀ ਨਹੀਂ ਐਸੀ ਪਾਪੀ ਪਾਰਟੀ ਨੂੰ ਵੋਟ ਪਾ ਸਕਦਾ। ਸੋ ਤੁਹਾਨੂੰ ਵੀ ਇਹ ਗੱਲ ਦੀ ਬੇਨਤੀ ਹੈ, ਕਿਤੇ ਗਲਤੀ ਨਾ ਕਰਨੀ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਕੋਲ ਆਪਾਂ ਖੁਸ਼ੀਆਂ ਨਾਲ ਜਾਂਦੇ ਹਾਂ। ਕੋਈ ਸਾਲ 'ਚ ਇੱਕ ਵਾਰੀ ਜਾਂਦਾ, ਕੋਈ ਦੋ ਵਾਰੀ, ਕੋਈ ਚਾਰ ਵਾਰੀ। ਕੋਈ ਉੱਥੋਂ ਦੋਖੀ ਗੁਰੂ ਸਾਹਿਬ ਦੀ ਖੁਸ਼ੀ ਦਾ ਲੈਣ ਜਾਂਦਾ, ਗੁਰੂ ਸਾਹਿਬ ਦਾ ਕੋਈ ਕਰੋਪੀ ਲੈਣ ਕੋਈ ਨਹੀਂ ਜਾਂਦਾ। ਜਿਸ ਕਰਕੇ ਇਹ ਨਾ ਹੋਵੇ ਕਿ ਆਪਾਂ ਐਸੀ ਪਾਰਟੀ ਨੂੰ ਵੋਟ ਪਾ ਬੈਠੇ ਜਿਹਨੇ ਪਾਪ ਕੀਤਾ ਹੋਵੇ ਤੇ ਆਪਾਂ ਵੀ ਪਾਪਾਂ ਦੇ ਭਾਗੀਦਾਰ ਬਣ ਜਾਈਏ। ਸੋ ਖਾਸ ਖਿਆਲ ਰੱਖਿਓ, ਆਪਣੀ ਪਾਰਟੀ ਦਾ ਨਿਸ਼ਾਨ ਤੱਕੜੀ ਆ, ਆਪਣਾ ਬਟਨ ਨੰਬਰ ਚਾਰ ਆ। ਸੋ ਚਾਰ ਨੰਬਰ ਬਟਨ ਦੱਬ ਕੇ ਤੱਕੜੀ ਚੋਣ ਨਿਸ਼ਾਨ ਦਾ ਫੈਸਲਾ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਇੰਨੀ ਬੇਨਤੀ ਕਰਦਾ, ਤੁਹਾਡਾ ਸਾਰਿਆਂ ਦਾ ਧੰਨਵਾਦ ਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮੈਂ ਗ੍ਰਾਮ ਪੰਚਾਇਤ ਵੱਲੋਂ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਕਲ ਪ੍ਰਧਾਨ ਰਘਵੀਰ ਸਿੰਘ ਤੇ ਕਵਲਜੀਤ ਸਿੰਘ ਹੋਣਾਂ ਵੱਲੋਂ, ਨਗਰ ਨਿਵਾਸੀ ਸੰਗਤਾਂ ਵੱਲੋਂ ਜਥੇਦਾਰ ਸਰਦਾਰ ਰਣਜੀਤ ਸਿੰਘ ਢਿੱਲੋਂ ਸਾਹਿਬ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਯਕੀਨ ਦਿਵਾਉਣਾ ਹੈ, ਵਿਸ਼ਵਾਸ ਦਿਵਾਉਣਾ ਹੈ ਕਿ ਸਾਡੀ ਇੱਕ ਇੱਕ ਵੋਟ ਅਸੀਂ ਤੱਕੜੀ ਦੇ ਚੋਣ ਨਿਸ਼ਾਨ ਤੇ ਪਾ ਕੇ ਤੁਹਾਨੂੰ ਵੱਡੀ ਪੱਧਰ ਤੇ ਜਿਤਾ ਕੇ ਸੰਸਦ ਦੇ ਵਿੱਚ ਭੇਜਾਂਗੇ। ਸੋ ਆਓ ਹੁਣ ਇਹਨਾਂ ਨੂੰ ਮਾਨ ਸਨਮਾਨ ਕੀਤਾ ਜਾ ਰਿਹਾ ਗ੍ਰਾਮ ਪੰਚਾਇਤ ਵੱਲੋਂ। ਜਥੇਦਾਰ ਰਘਵੀਰ ਸਿੰਘ ਜੀ ਸਰਕਲ ਪ੍ਰਧਾਨ ਅਤੇ ਦਰਸ਼ਨ ਜੀ ਸਵਾਲ ਸਾਹਿਬ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਮਾਨ ਸਨਮਾਨ ਦੇਣ।
ਸਾਰਿਆਂ ਨੂੰ ਪਿੱਛੇ ਜਿਹੜੇ ਬੈਠੇ ਨੇ ਨਾ ਆਪਣੇ ਸਤਿਕਾਰਯੋਗ ਸੱਜਣ, ਅੱਗੇ ਆ ਜਾਓ, ਆਪਾਂ ਫੋਟੋ ਕਰਾਉਣੀ ਆ। ਤੁਸੀਂ ਵੀ ਸਰਕਾਰ ਜੀ ਤੇ ਫੋਟੋ ਕਰਾਉਣੀ ਆ ਆਪਾਂ, ਢਿੱਲੋਂ ਸਾਹਿਬ ਦਾ ਨਾਲ ਸਨਮਾਨ ਕਰਨਾ। ਅੱਗੇ ਨੂੰ ਆ ਜਾਓ।